ਜੀ ਸਰ।
ਜੀ ਸਰ, ਜਿਹੜਾ ਅੱਜ ਪ੍ਰੈਸ ਕਾਨਫਰੰਸ ਕਰ ਰਹੇ ਹੋ, ਉਹਦੇ ਬਾਰੇ ਦੱਸੋ।
ਮਾਨਯੋਗ DGP Sahib Punjab Shri Swapan Sharma IPS, Commissioner of Police Jalandhar, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਉੱਤੇ ਜਿਹੜਾ ਇਹ ਨਸ਼ੇ ਦਾ ਕਾਰੋਬਾਰ ਚੱਲ ਰਿਹਾ ਹੈਗਾ ਪੰਜਾਬ ਵਿੱਚ ਔਰ ਖਾਸ ਕਰਕੇ ਸ਼ਹਿਰਾਂ ਦੇ ਵਿੱਚ, ਇਹਦੇ ਸੰਬੰਧ ਦੇ ਵਿੱਚ ਇੱਕ ਵਿਸ਼ੇਸ਼ ਜਿਹੜੀ ਹੈਗੀ ਆ ਮੁਹਿੰਮ ਜਲੰਧਰ ਪੁਲਿਸ ਵੱਲੋਂ ਚਲਾਈ ਗਈ ਸੀ। ਤੋ ਇਸੇ ਕੰਪੇਨ ਦੇ ਤਹਿਤ ਇੰਚਾਰਜ ਸੀਆਈਏ ਇੰਸਪੈਕਟਰ ਸੁਰਿੰਦਰ ਸਿੰਘ ਦੀ ਟੀਮ ਨੂੰ ਮਿਤੀ 14/8 ਨੂੰ ਇੱਕ ਅਹਿਮ ਸਫਲਤਾ ਮਿਲੀ, ਜਦੋਂ ਦੌਰਾਨੇ ਸ਼ੱਕੀ ਪੁਰਸ਼ ਐਸਆਈ ਜਸਵਿੰਦਰ ਸਿੰਘ ਦੀ ਹਾਜ਼ਰੀ ਦੇ ਵਿੱਚ ਇੱਕ ਜਿਹੜਾ ਹੈਗਾ ਮਨਜੀਤ ਸਿੰਘ ਮਾਣੀ, ਮਨਜੀਤ ਸਿੰਘ ਮਾਣੀ ਨਾਮ ਦਾ ਜਿਹੜਾ ਦੋਸ਼ੀ ਸੀਗਾ, ਉਹਨੂੰ ਕਾਬੂ ਕੀਤਾ ਭੋਡੇ ਸਬਰਾਏ ਪਿੰਡ ਤੋਂ। ਔਰ ਦੌਰਾਨੇ ਚੈਕਿੰਗ ਮਨਜੀਤ ਸਿੰਘ ਮਾਣੀ ਦੇ ਕੋਲੋਂ 1 ਕਿਲੋ 25 ਗ੍ਰਾਮ ਜਿਹੜੀ ਸੀਗੀ ਹੈਰੋਇਨ ਬਰਾਮਦ ਹੋਈ ਸੀਗੀ, ਜੋ ਇਹਦੇ ਸੰਬੰਧ ਦੇ ਵਿੱਚ FIR number 181 ਮਿਤੀ 14/8/24 ਨੂੰ ਜਿਹੜੀ ਹੈਗੀ ਆ ਇਹ ਦਰਜ ਰਜਿਸਟਰ ਹੋਈ ਸੀਗੀ ਥਾਣਾ ਸਦਰ ਜਲੰਧਰ ਦੇ ਵਿੱਚ। ਤੋ ਜਦੋਂ ਇਹਨੂੰ ਇੰਟਰੋਗੇਸ਼ਨ ਦੇ ਦੌਰਾਨ ਮਾਣੀ ਨੂੰ ਪੁੱਛਗਿੱਛ ਕੀਤੀ ਗਈ ਕਿ ਇਹਦਾ ਨੈਟਵਰਕ ਕੀ ਹੈਗਾ, ਤੋ ਇਹਦੇ ਬੈਕਵਰਡ ਨੂੰ ਜਿਹੜਾ ਹੈਗਾ, ਬੈਕਵਰਡ ਫਾਰਵਰਡਸ ਲਿੰਕਸ ਨੂੰ ਜਿਹੜਾ ਹੈਗਾ ਪੁਲਿਸ ਨੇ ਵਾਚਿਆ। ਤੋ ਬੈਕਵਰਡ ਲਿੰਕ ਦੇ ਵਿੱਚ ਇੱਕ ਜੁਗਰਾਜ ਸਿੰਘ ਜੋਗਾ, ਬੇਸਿਕਲੀ ਇਹ ਵੀ ਇੱਕ ਬਹੁਤ ਹਾਈ ਲੈਵਲ ਦਾ ਸਮਗਲਰ ਹੈ, ਤੇ ਜਿਹੜਾ ਕਿ ਦੌਲੇਵਾਲ ਪਿੰਡ ਮੋਗੇ ਦੇ ਵਿੱਚ ਪੈਂਦਾ ਹੈਗਾ, ਉਹਨੂੰ ਨਾਮਜ਼ਦ ਕੀਤਾ ਸੀ। ਤੋ ਇਹ ਜਿਹੜਾ ਹੈਗਾ ਜੁਗਰਾਜ ਸਿੰਘ, ਇਹਦੇ ਕੋਲੋਂ ਜਿਹੜਾ ਇਹਦਾ ਡਿਸਕਲੋਜ਼ਰ ਸਟੇਟਮੈਂਟ ਸੀਗਾ ਆਪਣੇ ਮਾਣੀ ਦਾ, ਉਹਦੇ ਅਕੋਰਡਿੰਗਲੀ ਜਗਰਾਜ ਸਿੰਘ ਜਿਹੜਾ ਹੈਗਾ 5 ਕਿਲੋ ਜਿਹੜੀ 5 ਕਿਲੋ 58 ਗ੍ਰਾਮ ਜਿਹੜੀ ਅਫੀਮ ਹੈ, ਇਹਦੇ ਤੋਂ ਬਰਾਮਦ ਹੋਈ ਹੈ। ਤੋ ਜਿਹੜੇ ਇਹ ਇੰਟਰਸਟੇਟ ਜਿਹੜਾ ਇਹ ਡਰੱਗ ਰੈਕਟ ਚਲਾਉਂਦੇ ਸੀਗੇ, ਆਲਮੋਸਟ ਜਿਹੜਾ ਇਹ ਸਮਗਲਿੰਗ ਇਹ ਕਰਦੇ ਸੀਗੇ ਜਿਹੜੇ ਨਸ਼ੇ ਦੀ, ਇਹ ਐਮਪੀ, ਰਾਜਸਥਾਨ ਵਗੈਰਾ ਤੋਂ ਇਹ ਲੈ ਕੇ ਆਉਂਦੇ ਸੀਗੇ। ਤੋ ਫਿਲਹਾਲ ਇਸ ਰੈਕਟ ਨੂੰ ਬਸਟ ਕਰਨ ਦੇ ਵਿੱਚ ਜਿਹੜੀ ਜਲੰਧਰ ਪੁਲਿਸ ਹੈਗੀ ਹੈ, ਖਾਸ ਕਰਕੇ ਕਮਿਸ਼ਨਰੇਟ ਪੁਲਿਸ, ਇਹ ਦੋ ਜਿਹੜੇ ਹੈਗੇ ਅਸੀਂ ਮੋਟੇ ਸਮਗਲਰ ਮਨਜੀਤ ਮਾਣੀ ਔਰ ਜਗਰਾਜ ਸਿੰਘ ਜੋਗਾ, ਇਹਨਾਂ ਨੂੰ ਅਸੀਂ ਗ੍ਰਿਫਤਾਰ ਕੀਤਾ ਹੈਗਾ। ਤੋ ਫਿਲਹਾਲ ਜਿਹੜੇ ਹੈਗੇ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਨੇ, ਇਹਨਾਂ ਦਾ ਜਿਹੜੀ ਇੰਟਰੋਗੇਸ਼ਨ ਜਿਹੜੀ ਹੈਗੀ ਆ ਉਹ ਜਾਰੀ ਹੈ।
ਜਿਹੜਾ ਮਾਣੀ ਦਾ ਰਿਮਾਂਡ ਖਤਮ ਹੋ ਗਿਆ?
ਕਿੰਨੇ ਦਿਨ ਦਾ ਪੁਲਿਸ ਰਿਮਾਂਡ ਹੈ?
ਚੱਲ ਰਿਹਾ।
ਚੱਲ ਰਿਹਾ। ਤੇ ਕਿੰਨੇ ਦਿਨ ਦਾ ਰਿਮਾਂਡ ਟੋਟਲ ਦੋਨਾਂ ਦਾ?
3 ਦਿਨ ਦਾ।
ਜਿਹੜਾ ਮਾਣੀ ਆ, ਉਹ ਵੀ ਸਾਡੇ ਕੋਲੇ ਪੁਲਿਸ ਰਿਮਾਂਡ ਤੇ ਹੈ ਔਰ ਈਵਨ ਕਿ ਜੋਗਾ ਵੀ।
ਦੋਨਾਂ ਦਾ 3-3 ਦਿਨ ਦਾ ਸਰ ਰਿਮਾਂਡ ਹੈ?
3-3 ਦਿਨ ਦਾ ਦੋਨਾਂ ਦਾ ਰਿਮਾਂਡ ਹੈ।
ਜਿਹੜੇ ਹੀਰੋਇਨ ਹੈ,
ਸੀ ਕਿੱਥੋਂ ਲੈਂਦੇ ਸੀ ਨਸ਼ਾ ਜਿਹੜਾ, ਕਿੱਥੋਂ ਇਹ?
ਕਵਰ ਕਿੱਥੇ ਜਾ ਕੇ ਟ੍ਰੇਡਿੰਗ ਕਰਦੇ ਸੀ?
ਜਿਹੜਾ ਹੈਰੋਇਨ ਹੈ, ਉਹ ਮਨਜੀਤ ਕਿਹਦੇ ਕੋਲ ਲੈ ਕੇ ਆਇਆ ਸੀਗਾ? ਜੋਗੇ ਕੋਲੋਂ?
ਇਹ ਜਿਹੜੀ ਮਨਜੀਤ ਦੇ ਕੋਲੋਂ ਰਿਕਵਰ ਹੋਈ ਹੈਗੀ ਆ ਔਰ ਜਿਹੜੀ ਜੋਗੇ ਦੇ ਕੋਲੋਂ ਰਿਕਵਰ ਹੈਗੀ ਹੈ, ਇਹ ਸਾਰਾ ਜਿਹੜਾ ਹੈਗਾ ਸਾਡਾ ਪਾਰਟ ਆਫ ਇਨਵੈਸਟੀਗੇਸ਼ਨ, ਅਸੀਂ ਤੁਹਾਨੂੰ ਉਹਦੇ ਵਿੱਚ ਕਲੀਅਰ ਕਰ ਦਿਆਂਗੇ ਸਰ।
ਨਹੀਂ, ਜੋਗੇ ਤੇ ਮਨਜੀਤ ਦਾ ਕੀ ਲਿੰਕ?
ਫਿਲਹਾਲ ਇਹ ਇਕੱਠੇ ਚੱਲਦੇ ਹੈਗੇ ਨੇ ਔਰ ਇੱਕ ਦੂਜੇ ਨੂੰ ਸਪਲਾਈ ਕਰਦੇ ਨੇ, ਲੇਕਿਨ ਡਿਟੇਲ ਇੰਟਰੋਗੇਸ਼ਨ ਦੇ ਵਿੱਚ ਅਸੀਂ ਤੁਹਾਨੂੰ ਦੁਬਾਰਾ ਦੱਸ ਦਿਆਂਗੇ।
ਸਰ, ਮਾਰਕੀਟ ਵੈਲਿਊ ਕੀ ਹੈ ਜਿਹੜੀ ਤੁਸੀਂ ਅਫੀਮ ਪਕੜੀ ਹੈ?
ਮਾਰਕੀਟ ਵੈਲਿਊ ਅਫੀਮ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਕਿਸ ਰੇਟ ਦੇ ਵਿੱਚ ਹੈਗੀ ਹੈ ਹੈਰੋਇਨ ਔਰ ਅਫੀਮ। ਵੈਸੇ ਮਾਰਕੀਟ ਵੈਲਿਊ ਤਾਂ ਨਹੀਂ ਕਹਿ ਸਕਦੇ ਹੈਗੇ, ਸਮਾਜ ਦੇ ਵਿੱਚ ਜੋ ਰੇਟ ਚੱਲਦਾ ਹੈਗਾ
Internationally
ਜੀ।
ਉਹਦੀ ਕੋਈ ਕਾਸਟ ਨਹੀਂ ਆਪਾਂ ਲਾ ਸਕਦੇ ਹੈਗੇ ਕਿ ਇਹਦੀ ਮਾਰਕੀਟ value ਕੀ ਹੈ।
internationally ਇੰਟਰਨੈਸ਼ਨਲੀ ਵੈਲਿਊ ਕੀ ਸਰ?
ਇੰਟਰਨੈਸ਼ਨਲ ਜਿਹੜੀ international ਮਾਰਕੀਟ ਵੈਲਿਊ ਗੱਲ ਕਰ ਰਹੇ।
Internationally value ਕੀ ਹੈ?
ਠੀਕ ਹੈ ਸਰ।
ਨਹੀਂ, ਮਾਰਕੀਟ ਵੈਲਿਊ ਜਾਂ ਇੰਟਰਨੈਸ਼ਨਲ ਵੈਲਿਊ ਸਾਨੂੰ ਨਹੀਂ ਲਾਉਣੀ ਚਾਹੀਦੀ ਹੈ, ਨਹੀਂ ਲਾਉਣੀ ਚਾਹੀਦੀ।
ਓਕੇ, ਬਾਈਟ ਕਰ ਦਿਓ, ਸ਼ੋਰਟ ਬਾਈਟ ਕਰ।